ਦੁਕਾਨ ਤੇ ਬੈਠੇ ਬੰਦੇ ਨੇ ਜਾਂਦੀ ਜਨਾਨੀ ਨੂੰ ਮਾਰਿਆ ਅਜਿਹਾ ਟੌਂਟ ਕਿ ਘਰਦਿਆਂ ਨੇ ਇਕੱਠੇ ਹੋ ਕੇ ਫੜ ਲਿਆ ਬੰਦਾ ਤੇ ਚੰਗੀ ਕੀਤੀ ਛਿੱਤਰ ਪਰੇਡ। ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਹੋਈ ਵਾਇਰਲ ਤੇ ਜਦੋਂ ਕੁੱਟਮਾਰ ਹੋਏ ਵਿਅਕਤੀ ਦੇ ਨਾਲ ਗੱਲ ਕੀਤੀ ਤਾਂ ਉਹਨੇ ਕੁਝ ਹੋਰ ਹੀ ਖੁਲਾਸਾ ਕਰ ਦਿੱਤਾ ਹੈ। ਉਹ ਵੀ ਦੱਸਦੇ ਹਾਂ, ਨਜ਼ਰ ਵੀਡੀਓ ਤੇ ਮਾਰਦੇ ਹਾਂ। ਸੋ ਦੱਸ ਦਈਏ ਕਿ ਮਾਮਲਾ jalandhar ਦੇ ਰਾਮਾ ਮੰਡੀ ਦੇ ਅਧੀਨ ਆਉਂਦੇ ਕੋਕੀ ਪਿੰਡ ਤੋਂ ਸਾਹਮਣੇ ਆਇਆ, ਜਿੱਥੇ ਕਿ ਵਰਕਸ਼ਾਪ ਦੇ ਵਿਅਕਤੀ ਨੂੰ ਕੁੱਟਣ ਦਾ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਇਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਪੀੜਤ ਦੇ ਬਿਆਨਾਂ ਤੇ ਮਾਮਲਾ ਦਰਜ ਕਰਕੇ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਥਾਣਾ ਰਾਮਾ ਮੰਡੀ ਦੇ ਇੰਚਾਰਜ ਨੇ ਦੱਸਿਆ ਕਿ ਇੱਕ ਕੁੱਟਣ ਦਾ ਵੀਡੀਓ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਕਾਰਵਾਈ ਕੀਤੀ ਗਈ ਹੈ। ਦੋਨੇ ਧਿਰਾਂ ਵੱਲੋਂ ਵੱਖ-ਵੱਖ ਜਿਹੜੇ ਕਿ ਇਲਜ਼ਾਮ ਲਗਾਏ ਨੇ। ਇੱਕ ਧਿਰ ਦਾ ਕਹਿਣਾ ਹੈ ਕਿ ਉਹਨਾਂ ਦੀ ਮਹਿਲਾ ਨੂੰ ਗਲਤ ਕਮੈਂਟ ਕੀਤਾ ਸੀ, ਪਰ ਦੂਜੇ ਪਾਸੇ ਦੂਸਰੀ ਧਿਰ ਨੇ ਕੀ ਕਿਹਾ, ਆਓ ਸੁਣਦੇ ਹਾਂ।
ਇੱਕ ਰਾਮਾ ਮੰਡੀ ਦੇ ਵਿੱਚ ਕਾਕੀ ਪਿੰਡ ਗੁਰਦੁਆਰਾ ਸਾਹਿਬ ਦੇ ਨੇੜੇ ਇੱਕ ਵਾਰਦਾਤ ਹੋਈ ਸੀ, ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਸੀ। ਇੱਕ ਜਗਦੀਸ਼ ਏਲੀਅਸ ਲਾਡੀ ਨਾਮਕ ਬੰਦਾ ਜੋ ਛੋਟੀ ਜਿਹੀ ਵਰਕਸ਼ਾਪ ਚਲਾਉਂਦਾ ਸੀ, ਉਹਨੂੰ ਦੁਕਾਨ ਤੇ ਬੈਠੇ ਨੂੰ ਇੱਕ ਜਤਿੰਦਰ ਨਾਮਕ ਭਲਵਾਨ ਸੀ, ਦੋ ਤਿੰਨ ਉਹਦੇ ਨਾਲ ਹੋਰ ਸੀ, ਇੱਕ ਲੇਡੀ ਸੀ, ਉਹ ਉਹਨੂੰ ਚੱਕ ਕੇ ਲੈ ਗਏ ਸੀ ਤੇ ਉਹਦੀ ਜਾ ਕੇ ਉਸ ਅਗਲੇ ਮੋੜ ਤੇ ਜਾ ਕੇ ਉਹਦੀ ਮਾਰ ਕੁਟਾਈ ਕੀਤੀ ਤੇ ਕਾਫੀ ਬੁਰੇ ਤਰ੍ਹਾਂ ਉਹਨੂੰ ਚੱਕ ਚੱਕ ਮਾਰਿਆ। ਉਹ ਜਿੱਦਾਂ ਹੀ ਸਾਡੇ ਕੋਲੇ ਵੀਡੀਓ ਆਈ, ਅਸੀਂ ਉਸ ਵੀਡੀਓ ਦੇ ਆਧਾਰ ਤੇ FIR register ਪਹਿਲਾਂ ਅਨਨੋਨ ਤੇ ਕੀਤੀ ਸੀ। ਇੱਕ ਬੰਦਾ ਗੱਡੀ ਦੇ ਆਧਾਰ ਤੇ ਸੀ, ਜਤਿੰਦਰ ਨਾਮਕ ਜਿਹੜਾ ਉਹ ਨਾਮਜ਼ਦ ਕਰਤਾ ਸੀਗਾ। ਫਿਰ ਉਹਦੀ ਪੁੱਛਗਿੱਛ ਤੋਂ ਬਾਅਦ ਅਸੀਂ ਤਿੰਨ ਬੰਦੇ ਤੇ ਇੱਕ ਲੇਡੀਜ਼, ਉਹ ਬਾਈ ਨੇਮ ਜਿਹੜੇ ਹੈਗੇ ਉਹ ਨਾਮਜ਼ਦ ਕਰਕੇ ਉਹਨਾਂ ਤੋਂ ਤਿੰਨ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਤੇ ਬਾਕੀ ਦੋ ਹਜੇ ਗ੍ਰਿਫਤਾਰ ਕਰਨ ਵਾਲੇ ਰਹਿੰਦੇ।
ਸਰ, ਕਾਰਨ ਕੀ ਸੀ ਕੁੱਟ ਮਾਰ ਦਾ?
ਕਾਰਨ ਦੋਨੋਂ ਧਿਰਾਂ ਦਾ ਆਪਣਾ ਆਪਣਾ ਪੱਖ ਹੈ। ਉਹ ਕਹਿੰਦੇ ਵੀ ਇਹ ਕੋਈ ਗਲਤ ਕੰਮ ਕਰਦੇ ਆ, ਮੈਂ ਇਸ ਕਰਕੇ ਇਹਨਾਂ ਦਾ ਵਿਰੋਧ ਕਰਦਾ ਮਹੱਲਾ ਵਾਸੀ ਹੋਣ ਦੇ ਨਾਤੇ, ਲਾਡੀ ਦੀ ਇਹ ਹੈਗੀ ਆ ਵਰਡਿੰਗ। ਦੂਜੇ ਬੰਨੇ ਕਹਿ ਰਹੇ ਆ ਜਿਹੜੇ ਜਤਿੰਦਰ ਭਲਵਾਨ ਪਾਰਟੀ, ਉਹ ਕਹਿ ਰਹੀ ਵੀ ਇਹਨਾਂ ਨੇ ਸਾਡੀ ਲੇਡੀ ਨੂੰ ਆਉਂਦਿਆਂ ਜਾਂਦਿਆਂ ਟੌਂਟ ਮਾਰਿਆ, ਇਸ ਤੈਸ਼ 'ਚ ਆ ਕੇ ਅਸੀਂ ਇਹਨੂੰ ਮਾਰ ਕੁਟਾਈ ਕੀਤੀ।
ਕਾਰਵਾਈ ਕੀ ਕੀਤੀ ਗਈ?
ਕਾਰਵਾਈ FIR register ਕਰਤੀ ਹੈ ਜੀ, ਉਹਨੂੰ ਕੁੱਟਮਾਰ ਕਰਨ ਦੀ, ਉਹਨੂੰ ਚੱਕ ਕੇ ਲਿਜਾਣ ਦੀ, ਉਹਨੂੰ ਘਰੋਂ ਤੇ ਕਰਕੇ ਉਹ FIR register ਕਰਕੇ ਜਿਹੜੀ ਹੈ ਤਿੰਨ ਬੰਦੇ ਹੀ ਗ੍ਰਿਫਤਾਰ ਵੀ ਕਰ ਲਏ ਜੀ ਉਹਦੇ ਵਿੱਚ।
ਖੈਰ, ਦੇਖਿਆ ਜਾਵੇ ਤਾਂ ਨਿੱਕੀ ਮੋਟੀ ਗੱਲ ਵੀ ਹੁਣ ਇਸ ਤਰੀਕੇ ਦੇ ਨਾਲ ਵੱਡੀ ਝੜਪ ਦਾ ਰੂਪ ਧਾਰਨ ਕਰ ਲੈਂਦੀ ਹੈ। ਇਸ ਕਰਕੇ ਕਿਸੇ ਨੂੰ ਵੀ ਮਜ਼ਾਕ ਜਾਂ ਫਿਰ ਕਿਸੇ ਨੂੰ ਗਲਤ ਕਹਿਣ ਤੋਂ ਪਹਿਲਾਂ ਸੋਚ ਲਿਆ ਕਰੋ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।